ਭੀੜ ਭਾੜ ਵਾਲੇ ਬਾਜ਼ਾਰ ਦੇ ਵਿੱਚ ਇੱਕ ਟੈਲੀਕਾਮ ਦੁਕਾਨ ਦੇ ਉੱਤੇ ਅਚਾਨਕ ਗੋਲੀ ਚੱਲਦੀ ਹੈ, ਜਿਸ ਨਾਲ ਬਾਜ਼ਾਰ ਦੇ ਵਿੱਚ ਅਫਰਾ ਤਫਰੀ ਮਚ ਜਾਂਦੀ ਹੈ। ਦੁਕਾਨ ਦੇ ਬਾਹਰ ਲੱਗੇ ਸ਼ੀਸ਼ੇ ਦੇ ਉੱਪਰ ਗੋਲੀ ਲੱਗਦੀ ਹੈ ਤੇ ਕੱਚ ਬਿਖਰਿਆ ਦਿਖਾਈ ਦਿੰਦਾ ਹੈ। ਤੇ ਮਾਮਲਾ ਬਟਾਲਾ ਦੇ ਭੀੜ ਭਾੜ ਵਾਲੇ ਇਲਾਕੇ ਜਲੰਧਰ ਰੋਡ ਦਾ ਹੈ, ਜਿੱਥੇ ਕਿ ਇੱਕ ਕਾਂਗਰਸੀ ਆਗੂ ਤੇ ਦੁਕਾਨ ਦੇ ਮਾਲਕ ਦੇ ਮੁਤਾਬਿਕ ਉਹਨਾਂ ਨੂੰ ਕਈ ਵਾਰ ਧਮਕੀਆਂ ਆਈਆਂ ਨੇ ਤੇ ਉਹਨਾਂ ਇਸ ਬਾਰੇ FIR ਵੀ ਦਰਜ ਕਰਵਾਈ ਹੈ, ਲੇਕਿਨ ਅੱਜ ਉਹਨਾਂ ਦੀ ਦੁਕਾਨ ਤੇ ਗੋਲੀ ਚੱਲੀ ਹੈ, ਲੇਕਿਨ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ।
ਕੁਝ ਨਹੀਂ ਜੀ, ਪਤਾ ਹੀ ਹੈ ਸਾਰਿਆਂ ਨੂੰ ਕਿ ਫਾਇਰਿੰਗ ਹੋਈ ਹੈ ਸ਼ੋਰੂਮ ਦੇ ਉੱਤੇ।
ਇਹ ਭਾਈ ਪਹਿਲਾਂ ਕਿੰਨੀ ਦੇਰ ਤੋਂ ਤੁਹਾਨੂੰ ਥ੍ਰੈਟ ਆ ਰਹੇ ਸੀ?
ਤੇ ਇਹ ਚੱਲੀ ਜਾਂਦੀਆਂ ਜੀ, ਥ੍ਰੈਟ ਤੇ ਚੱਲਦੀ ਹੈ, ਸਾਰੇ ਸ਼ਹਿਰ ਨੂੰ ਹੀ ਆਉਂਦੀਆਂ ਪਈਆਂ, ਕਿਹਨੂੰ ਨਹੀਂ ਆਉਂਦੀਆਂ ਪਈਆਂ ਜੀ। ਹਰ ਬੰਦਾ ਹੀ ਇਸੇ ਪਰੇਸ਼ਾਨੀ 'ਚ ਹੈ ਜੀ, ਜਿਹੜਾ ਕੰਮ ਕਰਦਾ ਉਹ ਇਸੇ ਪਰੇਸ਼ਾਨੀ 'ਚ ਹੈ।
ਥ੍ਰੈਟ ਕਿਹਦੇ ਨੂੰ ਆਈ ਸਰ ਇਹ ਪਤਾ ਨਹੀਂ?
ਕੋਈ ਨਿਸ਼ਾਨ ਦੱਸਦੇ ਆ ਜੀ, ਮੈਂ ਜਾਣਦਾ ਨਹੀਂ ਨਿਸ਼ਾਨ ਕੋਈ ਹੈਗਾ ਵਾ। ਵੀ ਹੋ ਸਕਦਾ ਜੀ, ਅਸੀਂ ਤੇ ਕਿੰਨੇ ਦਿਨਾਂ ਦੇ ਕਿੰਨੇ ਵੇ ਕੁਛ ਵੀ ਹੋ ਸਕਦਾ।
ਜਦੋਂ ਫਿਰੌਤੀ ਹੋਈ, ਉਹਦੇ ਬਾਅਦ ਕੰਪਲੇਂਟ ਤੁਸੀਂ ਕੀਤੀ ਤਾਂ ਉਸ ਤੋਂ ਬਾਅਦ ਪੰਜਾਬ ਪੁਲਿਸ ਦਾ ਕੀ ਰਿਐਕਸ਼ਨ ਸੀ?
ਨਹੀਂ ਕਰ ਰਹੇ ਆ ਜੀ, ਹੁਣ ਤੇ ਨਵੇਂ SSP ਸਾਹਿਬ ਤੇ ਹੁਣ ਹੀ ਆਏ ਆ ਜੇ, ਉਹ ਤੇ ਅਜੇ ਆ ਕੇ ਤੇ ਉਹਨਾਂ ਨੇ ਕੱਲ੍ਹ ਹੀ ਚਾਰਜ ਲਿਆ, ਕਰ ਰਹੇ ਆ, let's see.
Sir, ਕਿੰਨੇ ਵਜੇ ਦੀ ਵਾਰਦਾਤ ਹੈ?
ਇਹ 6, 6:15 ਆਲਮੋਸਟ
ਤੇ ਹੁਣ 6:15 ਵਜੇ ਵਾਰਦਾਤ, ਕੋਈ ਐਡਾ ਟਾਈਮ ਵੀ ਨਹੀਂ ਹੈ।
ਜੀ।
ਹੁਣ ਦੁਕਾਨਾਂ ਦਾ ਟਾਈਮ ਕੀ ਰੱਖੋਗੇ ਤੁਸੀਂ, ਜਿਸ ਤਰ੍ਹਾਂ ਦਹਿਸ਼ਤ ਫੈਲ ਗਈ ਹੈ?
ਤੁਸੀਂ ਸਾਰੇ ਸ਼ਹਿਰ ਦਾ ਵੇਖੋ ਜੀ, 7, 7:15 ਤੇ ਸਾਰਾ ਸ਼ਹਿਰ ਬੰਦ ਹੁੰਦਾ ਪਿਆ ਜੀ ਰੋਜ਼। ਇੱਦਾਂ ਹੀ ਇਹੀ ਹਾਲਾਤ ਹੈ ਜੀ। ਸਾਡਾ ਤੇ ਮੇਨ ਬਾਜ਼ਾਰ ਹੈ, ਤੁਸੀਂ ਵੇਖੋ ਚੱਲਦਾ ਰੋਡ ਹੈ, ਇੱਥੇ ਵੀ ਇਹ ਹਾਲ ਹੈ। ਕਰਾਂਗੇ ਕਿ ਹਾਂਜੀ ਹਾਂਜੀ ਹਾਂਜੀ।
ਬਾਜ਼ਾਰ ਫਿਰ ਮੌਕੇ 'ਤੇ ਬੰਦ ਹੋ ਗਿਆ ਜੀ ਜਿਸ ਵਕਤ ਗੋਲੀ ਚੱਲੀ?
ਦੱਸ ਦਈਏ ਕਿ ਇਲਾਕੇ ਦੇ ਵਿੱਚ ਗੋਲੀ ਚੱਲ ਜਾਣ ਤੋਂ ਬਾਅਦ ਡਰ ਦਾ ਮਾਹੌਲ ਬਣ ਗਿਆ ਹੈ ਤੇ ਉੱਥੇ ਹੀ ਆਮ ਆਦਮੀ ਪਾਰਟੀ ਦੇ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਤੇ ਕਾਂਗਰਸੀ ਆਗੂ ਤੇ ਸਾਬਕਾ ਮੰਤਰੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਵੀ ਮੌਕੇ ਤੇ ਪਹੁੰਚੇ, ਜਿਨ੍ਹਾਂ ਦੁਕਾਨ ਮਾਲਕ ਦਾ ਹਾਲਚਾਲ ਜਾਣਿਆ ਤੇ ਇਸ ਘਟਨਾ ਦੀ ਨਿੰਦਾ ਵੀ ਕੀਤੀ।
ਪਤਾ ਲੱਗਾ ਜੀ ਭਰਾ ਵਾ, ਸੋ ਮੈਨੂੰ ਪਤਾ ਲੱਗਾ ਵੀ ਗੋਲੀ ਚੱਲੀ ਆ, ਮੈਂ ਉਸੇ ਟਾਈਮ ਆਇਆ। ਠੀਕ ਹੈ, ਜਿਹੜਾ ਵੀ ਪੁਲਿਸ ਦੀਆਂ ਟੀਮਾਂ ਲੱਗੀਆਂ ਨੇ, ਜਿਹੜਾ ਵੀ ਕਾਨੂੰਨ ਹੱਥ 'ਚ ਲਊਗਾ, ਕਾਨੂੰਨ ਆਪਣੀ ਕਾਰਵਾਈ ਕਰੂਗਾ।
ਕੀ ਇਨਸੀਡੈਂਟ ਲੱਗਦਾ ਕਿ ਇਹ ਦੂਸਰਾ ਤੀਸਰਾ ਇਨਸੀਡੈਂਟ ਹੈ ਰਜਿਸਟਰ?
ਇਹ ਸਾਰਾ ਕਲੀਅਰ ਹੋਇਆ ਜੋ ਵੀ ਸਮਾਂ ਦੱਸ ਰਹੇ ਸੀ ਵੀ ਪਹਿਲਾਂ ਵੀ ਹਫਤਾ ਹੋ ਗਿਆ ਥ੍ਰੈਟ ਦੀਆਂ ਕਾਲਾਂ ਆ ਰਹੀਆਂ ਸੀ ਮੈਨੂੰ, ਉਹ ਸਾਰਾ ਹੁਣ ਜੋ ਵੀ ਹੈ ਪੁਲਿਸ ਆਪਣੀ ਕਾਰਵਾਈ ਕਰੂਗੀ।
ਤੁਹਾਡੀ ਗੱਲ ਹੋਈ ਉਹਨਾਂ ਨਾਲ?
ਹਾਂ, ਬਿਲਕੁਲ ਬਿਲਕੁਲ, ਭਰਾ ਜੀ ਆਪਣਾ।
ਕੀ ਕਹਿੰਦੇ ਕੀ ਹੈ ਇਹਨਾਂ ਨੂੰ? ਮੇਨ ਬੇਸਿਕਲੀ ਪਹਿਲੇ ਥ੍ਰੈਟ ਕਾਲ ਵੀ ਕੋਈ ਆ ਰਹੀ ਸੀ ਜਾਂ ਕੁਛ?
ਹਾਂ, ਦੱਸ ਰਹੇ ਆ, ਹੁਣ ਮੈਨੂੰ ਪਤਾ ਲੱਗਾ ਵੀ ਥ੍ਰੈਟ ਕਾਲਾਂ ਪਹਿਲਾਂ ਆਈਆਂ ਸੀ, ਬਟ ਉਹ ਇਹਨਾਂ ਨੇ ਦੱਸਿਆ ਪੁਲਿਸ ਨੂੰ। ਠੀਕ ਹੈ, ਪਰ ਜਿਹੜਾ ਵੀ ਜਿਹਨੇ ਵੀ ਕਾਨੂੰਨ ਹੱਥ 'ਚ ਲਿਆ, ਕਾਨੂੰਨ ਆਪਣਾ ਕੰਮ।
ਮਾੜੀ ਗੱਲ ਹੋਈ ਆ, ਭਰੇ ਬਾਜ਼ਾਰ ਗੋਲੀਆਂ ਚਲਾ ਕੇ ਗਏ ਨੇ। ਸਾਨੂੰ ਤੇ ਪੁਲਿਸ ਦਾ ਨਾਕਾ ਕਿਤੇ ਨਜ਼ਰ ਨਹੀਂ ਆਇਆ। ਸਾਰੀ ਪੁਲਿਸ ਦੇ ਨਾਲੇਜ 'ਚ ਗੱਲ ਪਹਿਲਾਂ ਵੀ ਹੈਗੀ ਸੀਗੀ, ਇਸ ਦੇ ਬਾਵਜੂਦ ਸਭ ਕੁਝ ਹੋ ਰਿਹਾ ਵਾ। ਪੰਜਾਬ ਸਰਕਾਰ ਵੇਖੇ, ਪੁਲਿਸ ਦੇਖੇ ਵੀ ਸ਼ਹਿਰੀ ਆਮ ਸ਼ਹਿਰੀ ਕਿੱਥੇ ਜਾਵੇ, ਉਹਦਾ ਜੀਵਨ ਕੀ ਆ, ਕਿਸ ਤਰ੍ਹਾਂ ਜੀ ਰਿਹਾ।
ਸੋ ਲਾਅ ਐਂਡ ਆਰਡਰ ਦਾ ਤਾਂ ਬੇੜਾ ਗਰਕ ਹੋਇਆ ਪਿਆ।
ਪਹਿਲੇ ਵੀ ਥ੍ਰੈਟ ਕਾਲ ਹੈਗੀ ਸੀ ਇਹਨਾਂ ਨੂੰ?
ਆਈਆਂ ਜੀ, ਸੁਣਿਆ ਥ੍ਰੈਟ ਕਾਲਾਂ ਪਹਿਲਾਂ ਆਈਆਂ ਸਨ, ਸਾਰੀ ਪੁਲਿਸ ਦੀ ਨੌਲੇਜ ਹੈ। ਇਸ ਦੇ ਬਾਵਜੂਦ ਆਈਆਂ ਨੇ ਤੇ ਫਿਰ ਇਹ ਹੈਪਨਿੰਗ ਹੋਈ ਹੈ। So it's a failure of the
ਇਸ ਮੌਕੇ ਪੁਲਿਸ ਅਧਿਕਾਰੀ ਨੇ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਨੂੰ ਜਦੋਂ ਹੀ ਗੋਲੀ ਲੱਗਣ ਦੀ ਜਾਣਕਾਰੀ ਮਿਲੀ ਤਾਂ ਉਹਨਾਂ ਆ ਕੇ ਵੇਖਿਆ ਤਾਂ ਸ਼ੋਰੂਮ ਦਾ ਸ਼ੀਸ਼ਾ ਟੁੱਟਿਆ ਹੋਇਆ ਸੀ ਤੇ ਉਹਨਾਂ ਵੀ ਧਮਕੀਆਂ ਮਿਲਣ ਦੀ ਤਸਦੀਕ ਕੀਤੀ ਹੈ ਤੇ ਆਖਿਆ ਹੈ ਕਿ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ।
ਇਤਲਾਹ ਮਿਲੀ ਸੀ ਅੱਜ ਕਿ ਸ਼ਾਮ ਦਾ ਵੇਲਾ ਕਰੀਬ ਆਪਾਂ ਨੂੰ 6:25 ਦੇ ਕੋਲ ਮਿਲੀ ਹੈ ਇਤਲਾਹ ਕਿ ਇੱਥੇ ਗੁੱਡੂ ਸੇਠ ਨੇ, ਕਾਂਗਰਸੀ ਲੀਡਰ ਨੇ, ਉਹਨਾਂ ਦੀ ਦੁਕਾਨ ਤੇ ਕੋਈ ਅਨਨੋਨ ਬੰਦੇ ਫਾਇਰ ਕਰ ਗਏ। ਅਸੀਂ ਮੌਕੇ ਤੇ ਪਹੁੰਚੇ ਤੇ ਪਾਇਆ ਕਿ ਕਰੀਬ 6 18 19 ਦੀ ਗੱਲ ਆ ਕਿ ਦੋ ਨੌਜਵਾਨ ਇੱਕ ਮੋਟਰਸਾਈਕਲ ਤੇ ਆਏ, ਜੋ ਅਸੀਂ ਆਈ ਵਿਟਨੈਸ ਤੋਂ ਆ ਕੇ ਕਨਫਰਮ ਕੀਤਾ ਕਿ ਦੋ ਮੋਟਰਸਾਈਕਲ ਤੇ ਆਏ ਤੇ ਇੱਕ ਬੰਦੇ ਨੇ ਉੱਥੋਂ ਉਤਰ ਕੇ ਤੇ ਇੱਕ ਫਾਇਰ ਕੀਤਾ ਤੇ ਇਮੀਡੀਏਟਲੀ ਉੱਥੇ ਮੋਟਰਸਾਈਕਲ ਤੇ ਬੈਠ ਕੇ ਤੇ ਦੌੜ ਗਏ। ਇਹਨਾਂ ਪਹਿਲੇ ਵੀ ਪੁਰਾਣੀ ਵੀ ਥ੍ਰੈਟ ਹੈਗੀਆਂ ਸੀ। ਅਸੀਂ ਇਸ ਬੰਦੇ ਦੇ ਵਿੱਚ ਇੱਕ ਕੇਸ ਵੀ ਰਜਿਸਟਰਡ ਕੀਤਾ ਸੀ।
ਸਰ, ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਨੁਕਸਾਨ ਪਰਮਾਤਮਾ ਦੀ ਕਿਰਪਾ ਰਹੀ ਹੈ ਜੀ। ਤੇ ਇਹਨਾਂ ਦਾ ਟਫਨ ਗਲਾਸ ਸੀ, ਉਹਦੇ ਨਾਲ ਉੱਤੇ ਲੱਗੀ ਹੈ ਗੋਲੀ, ਅੰਦਰਲੇ ਪਾਸੇ ਗਈ ਤੇ ਨਹੀਂ, ਤੇ ਨਾ ਹੀ ਸਾਨੂੰ ਇੱਥੇ ਭੀੜ ਕਰਕੇ ਜਾਂ ਸੜਕ ਚਲਦੀ ਹੋਣ ਕਰਕੇ ਅਜੇ ਤੱਕ ਖੋਲ ਮਿਲਿਆ ਸੀ। ਦੇਖ ਰਹੇ ਹਾਂ, ਫਾਇਰ ਇੱਕ ਹੋਇਆ।
Jagbani ਟੀਵੀ ਲਈ ਬਿਸ਼ੰਬਰ ਬਿੱਟੂ ਦੀ ਰਿਪੋਰਟ।